ਤੇ ਲਓ ਜੀ, ਇਹ ਵਾਲੀ
ਵੇਟ ਵੀ ਲੂਜ਼ ਹੁੰਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ।
ਟਾਹਣੀਆਂ ਤੋੜ ਕੇ ਥੋੜੇ ਜਿਹੇ ਆਪਾਂ ਮਗਜ ਲੈ ਲੈਣੇ ਆ, ਠੀਕ ਹੈ। ਠੀਕ ਹੈ, ਹੁਣ ਆਪਾਂ ਇਹਨੂੰ, ਹੈ ਨਾ, ਇਹਨਾਂ ਨੂੰ ਪਾ ਲੈਣਾ ਤੁਸੀਂ ਜਾਰ ਦੇ ਵਿੱਚ। ਤੇ ਲਓ ਜੀ, ਇਹ ਵਾਲੀ ਚਟਨੀ ਇਸ ਤਰ੍ਹਾਂ ਦੀ ਹੈ ਕਿ
ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਬਣਾਉਣ ਲੱਗੀ ਸੀਗੀ ਸਪੈਸ਼ਲੀ ਵੀਡੀਓ ਤੁਹਾਡੇ ਲਈ ਬਹੁਤ ਅੱਛੀ, ਗੁਣਾਂ ਨਾਲ ਭਰਪੂਰ, ਤਾਕਤ ਦਾ ਖਜ਼ਾਨਾ ਜਿਹਨੂੰ ਕਹਿ ਦਿੰਦੇ ਆ। ਵੇਟ ਵੀ ਲੂਜ਼ ਹੁੰਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਨੂੰ ਮਾਤ ਦਿੰਦੀ ਇਹ ਵਾਲੀ। ਇਹਨੂੰ ਆਪਾਂ ਬੋਲਦੇ ਹਾਂ ਕੜੀ ਪੱਤਾ, ਠੀਕ ਹੈ ਜੀ, ਕੜਵਾ ਨਿੰਮ ਵੀ ਬੋਲਦੇ ਆ ਕਈ ਲੋਕ ਇਹਨੂੰ। ਤੇ ਕੜੀ ਪੱਤੇ ਦੇ ਵਿੱਚ ਬਹੁਤ ਮਤਲਬ ਗੁਣ ਪਾਏ ਜਾਂਦੇ ਆ। ਤੇ ਇਹਦੀ ਅੱਜ ਸਪੈਸ਼ਲੀ ਆਪਾਂ ਜੋ ਚੀਜ਼ ਬਣਾਵਾਂਗੇ, ਮੈਂ ਬਣਾਉਂਗੀ ਚਟਨੀ, ਠੀਕ ਹੈ ਜੀ। ਇਹ ਚਟਨੀ ਬਹੁਤ ਟੇਸਟੀ ਵੀ ਬਣਦੀ ਹੈ, ਬਹੁਤ ਵਧੀਆ ਵੀ ਤੇ ਗੁਣਕਾਰੀ ਵੀ ਹੁੰਦੀ ਹੈ ਤੁਹਾਡੇ ਪੇਟ ਦਰਦ ਨੂੰ, ਠੀਕ ਹੈ ਜੀ। ਕੋਈ ਵੀ ਸਾਡੇ ਮਤਲਬ ਸਰੀਰ ਦੀਆਂ ਕਈ ਐਸੀਆਂ ਬਿਮਾਰੀਆਂ ਜਿਨ੍ਹਾਂ ਦਾ ਰੋਗ ਇਹ ਖਤਮ ਕਰ ਦਿੰਦੀ ਹੈ। ਤੇ ਬਣਾਉਂਗੀ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ ਗਾਇਜ਼, ਠੀਕ ਹੈ। ਤੇ ਮੈਂ ਹੁਣ ਇਹਦੀਆਂ ਤੋੜ ਲੂੰਗੀ ਟਾਹਣੀਆਂ, ਠੀਕ ਹੈ, ਟਾਹਣੀਆਂ ਲੈ ਜੂੰਗੀ। ਜਿਵੇਂ ਮੇਰੇ ਬਹੁਤ ਸੋਹਣਾ ਦੇਖੋ ਗਮਲੇ ਦੇ ਵਿੱਚ ਲਗਾਇਆ ਹੋਇਆ ਤੇ ਗਮਲੇ ਦੇ ਵਿੱਚ ਹੋਇਆ ਹੋਇਆ, ਠੀਕ ਹੈ। ਆਹ ਦੇਖੋ ਜੀ, ਬਹੁਤ ਸੋਹਣਾ ਮਤਲਬ ਹਰਿਆ ਭਰਿਆ ਪਿਆ ਤੇ ਤਾਜ਼ਾ ਤਾਜ਼ਾ ਆਪਾਂ ਤੋੜ ਕੇ ਇਹਦੀ ਫਰੈਸ਼ ਫਰੈਸ਼ ਚਟਨੀ ਬਣਾਵਾਂਗੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹਾਂ। ਬਣੇ ਰਹੋ ਤਦ ਤੱਕ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇਹ ਵੀਡੀਓ ਤੁਹਾਨੂੰ ਅੱਜ ਬਹੁਤ ਅੱਛੀ ਬਣੇਗੀ। ਮੇਰੀ ਨਾਨੀ ਦਾਦੀ ਬਣਾਉਂਦੇ ਹੁੰਦੇ ਸੀਗੇ ਚਟਨੀ ਤੇ ਮੈਂ ਕਿਹਾ ਚਲੋ ਅੱਜ ਬਣਾਉਣ ਲੱਗੀ ਸੀ, ਉਸੇ ਤਰ੍ਹਾਂ ਮੈਂ ਕਿਹਾ ਆਪਣੇ ਫਰੈਂਡਸ ਨਾਲ, ਆਪਣੀਆਂ ਭੈਣ ਭਰਾਵਾਂ ਨਾਲ ਵੀਡੀਓ ਸ਼ੇਅਰ ਕਰਾਂ। ਦੇਖੋ ਕਿੰਨੇ ਸੋਹਣੇ ਸੋਹਣੇ ਪੱਤੇ ਆ ਨਾ, ਤੁਹਾਨੂੰ ਪਤਾ ਇਹ ਵਾਲਾਂ ਲਈ ਵੀ ਬਹੁਤ ਵਧੀਆ ਹੁੰਦੇ, ਵੇਟ ਲੂਜ਼ ਲਈ ਵੀ, ਤੇ ਸਾਡੇ ਇਹਦੇ ਨਾਲ ਵਾਲਾਂ ਦੀ ਗਰੋਥ ਬਹੁਤ ਅੱਛੀ ਹੁੰਦੀ ਹੈ। ਤੇ ਆ ਦੇਖੋ ਜੀ, ਇਹ ਵਾਲੀ ਪਹਿਚਾਨ ਕਰ ਲਓ, ਕੜੀ ਪੱਤਾ ਇਹ ਜ਼ਿਆਦਾਤਰ ਪਹਾੜੀ ਇਲਾਕੇ ਦੇ ਵਿੱਚ ਪਾਇਆ ਜਾਂਦਾ ਹੈ ਤੇ ਆਪਾਂ ਤਾਂ ਇਹਨੂੰ ਗਮਲੇ ਦੇ ਵਿੱਚ ਇੱਥੇ ਹੀ ਲਾਇਆ ਹੋਇਆ। ਤੁਸੀਂ ਵੀ ਮਾਲੀ ਨੂੰ ਲੈ ਕੇ ਲਾ ਸਕਦੇ ਹੋ ਤੇ ਸਬਜ਼ੀਆਂ ਦੇ ਵਿੱਚ, ਕੜੀ 'ਚ, ਦਾਲਾਂ 'ਚ ਇਹਦਾ ਤੜਕਾ ਬਹੁਤ ਸੋਹਣਾ ਲੱਗਦਾ। ਤੇ ਜਿਵੇਂ ਮੈਂ ਬਣਾਉਂਦੀ ਹਾਂ ਉੱਦਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਹੁਣ ਆਪਾਂ ਲੈ ਕੇ ਚੱਲਦੇ ਹਾਂ ਇਹਨੂੰ ਥੱਲੇ ਤੇ ਉਸੇ ਤਰ੍ਹਾਂ ਬਣਾਉਂਦੇ ਹਾਂ ਚਟਨੀ। ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਜੀ, ਇਹ ਵਾਲੀ ਹੈ ਜਿਹੜੇ ਕੜਵਾ ਨਿੰਮ ਜਿਹਨੂੰ ਮੈਂ ਬੋਲਦੀ ਹਾਂ ਨਾ, ਕੜੀ ਪੱਤਾ, ਉਹਦੀਆਂ ਆਪਾਂ ਟਾਹਣੀਆਂ ਤੋੜ ਲੈਣੀਆਂ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਟਾਹਣੀਆਂ ਤੋੜ ਕੇ ਤੇ ਫਿਰ ਇਹਨਾਂ ਦੀ ਇਦਾਂ ਹੀ ਕਰਕੇ ਆਪਾਂ ਇੱਕ ਇੱਕ ਪੱਤਾ ਤੋੜ ਲੈਣਾ, ਠੀਕ ਹੈ। ਇਦਾਂ ਕਰਕੇ ਪੱਤੇ ਤੋੜ ਲੈਣੇ ਆ। ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਧੋ ਬਣਾ ਲਿਆ ਸੀ, ਧੋ ਕੇ ਸੁਕਾ ਲਿਆ। ਜੇਕਰ ਤੁਸੀਂ ਧੁੱਪ 'ਚ ਨਹੀਂ ਸੁਕਾਉਣਾ ਨਾ, ਤੇ ਤੁਸੀਂ ਕਿਸੇ ਕਾਟਨ ਦੇ ਜਾਂ ਸੂਤੀ ਦੇ ਕੱਪੜੇ ਨਾਲ ਵੀ ਸੁਕਾ ਸਕਦੇ ਹੋ। ਦੇਖੋ ਜੀ, ਇੱਦਾਂ ਸਾਰੀਆਂ ਪੱਤੀਆਂ ਮੈਂ ਚੰਗੀ ਤਰ੍ਹਾਂ ਲਾਹ ਲੂੰਗੀ। ਆਹ ਦੇਖੋ, ਫਿਰ ਇਹਦੀ ਆਪਾਂ ਬਣਾਵਾਂਗੇ ਚਟਨੀ। ਕਿਸ ਤਰ੍ਹਾਂ ਬਣਾਵਾਂਗੇ, ਜੋ ਜੋ ਵੀ ਇਹਦੇ 'ਚ ਸਮਾਨ ਪਾਵਾਂਗੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਊਂਗੀ। ਆ ਦੇਖੋ, ਇਦਾਂ ਕਰਕੇ ਸਾਰੀਆਂ ਟਾਹਣੀਆਂ ਆਪਾਂ ਤੋੜ ਲੈਣੀਆਂ ਤੇ ਸੇਮ ਜਿਵੇਂ ਮੈਂ ਬਣਾ ਰਹੀ ਹਾਂ, ਇਸੇ ਤਰ੍ਹਾਂ ਹੀ ਇਹ ਵਾਲੀ ਚਟਨੀ ਬਣਾਇਓ। ਬਹੁਤ ਗੁਣਾਂ ਨਾਲ ਭਰਪੂਰ ਹੈ ਇਹ ਵਾਲੀ ਚਟਨੀ ਬਣੇਗੀ ਤੇ ਟੇਸਟੀ ਵੀ ਬਹੁਤ ਲੱਗਦੀ ਹੈ।
ਠੀਕ ਹੈ ਜੀ। ਬਾਕੀ ਜਿੱਦਾਂ ਵੀ ਮੈਂ ਕਰਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਵਾਂਗੀ।
ਤੇ ਗਾਇਸ, ਸਭ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਨੂੰ ਧੋ ਬਣਾ ਕੇ ਸੁਕਾ ਲੈਣਾ, ਠੀਕ ਹੈ ਜੀ। ਫਿਰ ਇਹਨੂੰ ਆਪਾਂ ਧੋ ਕੇ ਤੇ ਹੁਣ ਆਪਾਂ ਇਹਦੇ ਤੇ ਕੱਲਾ ਕੱਲਾ ਪੱਤਾ ਕਰ ਲਾਂਗੇ। ਫਿਰ ਦੇਖੋ ਜੀ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ।
ਤੇ ਲੋ ਗਾਇਸ, ਆ ਦੇਖੋ, ਆਪਾਂ ਬਣਾਉਣ ਲੱਗੇ ਹਾਂ ਹੁਣ ਕੜੀ ਪੱਤੇ ਦੀ ਚਟਨੀ। ਇਹਦੇ ਵਿੱਚ ਕੀ ਕੁਝ ਪਾਉਂਦੇ ਆ, ਦੇਖੋ ਤੁਹਾਡੇ ਲਈ ਸਮਾਨ ਦਿਖਾਨੀ ਆ। ਇਹਦੇ ਲਈ ਮੈਂ ਕੀ ਕੁਝ ਲਿਆ, ਦੇਖੋ, ਕੱਚੀ ਗਿਰੀ ਲੈ ਲੈਣੀ ਆਪਾਂ, ਥੋੜੇ ਜਿਹੇ ਆਪਾਂ ਮਗਜ ਲੈ ਲੈਣੇ ਆ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਵਾਈਟ ਤਿਲ ਹੈ ਤਾਂ ਤੁਸੀਂ ਮਤਲਬ ਚਿੱਟੇ ਤਿਲ ਹੁੰਦੇ ਨੇ, ਉਹ ਵੀ ਲੈ ਸਕਦੇ ਹੋ। ਥੋੜੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ ਲੈ ਲਈਆਂ, ਥੋੜੀ ਖਸਖਸ ਲੈ ਲੈਣੀ, ਥੋੜਾ ਲੈ ਲੈਣਾ ਆਪਾਂ ਜੀਰਾ, ਥੋੜਾ ਜਿਹਾ ਲੈ ਲੈਣਾ ਆਪਾਂ ਧਨੀਆ ਤੇ 10-15 ਆਪਾਂ ਲੈ ਲੈਣੀਆਂ ਕੀ ਮਤਲਬ ਲਸਣ ਦੀਆਂ ਕਲੀਆਂ, ਠੀਕ ਹੈ ਜੀ। ਇਹ ਵਾਲੀ ਚਟਨੀ ਇੰਨੀ ਗੁਣਾਂ ਨਾਲ ਭਰਪੂਰ ਹੈ, ਬਹੁਤ ਵਧੀਆ ਹੈ। ਤੇ ਬਸ ਆਪਾਂ ਇਹਨੂੰ ਕੁਝ ਨਹੀਂ ਪਾਣਾ ਹੈਗਾ, ਇਦਾਂ ਹੀ ਨਾਰਮਲ ਇਹ ਜਿਹੜੀਆਂ ਆਪਣੀਆਂ ਲਸਣ ਦੀਆਂ ਥੁਰੀਆਂ ਨਾ, ਤੁਸੀਂ ਇਦਾਂ ਹੀ ਇਹਨਾਂ ਨੂੰ ਭੁੰਨ ਲੈਣਾ, ਠੀਕ ਹੈ। ਤੁਸੀਂ ਆਪਣੇ ਅੰਦਾਜ਼ੇ ਨਾਲ 10-15 ਲੈ ਲੈਣੀਆਂ ਨੇ, ਫਿਰ ਇਹਨਾਂ ਨੂੰ ਭੁੰਨ ਲੈਣਾ। ਤੇ ਲੋ ਜੀ, ਇਦਾਂ ਕੁਝ ਥੋੜੀਆਂ ਥੋੜੀਆਂ ਜਿਹੀਆਂ ਬਰਾਊਨ ਜੀਆਂ ਹੋ ਜਾਣਗੀਆਂ ਨਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨ ਲੈਣਾ। ਤੇ ਲੋ ਜੀ, ਕੁਝ ਤੈਨੂੰ ਇਦਾਂ ਲੱਗੇਗਾ ਨਾ ਕਿ ਆਪਣਾ ਦੇਖੋ ਬਰਾਊਨ ਬਰਾਊਨ ਜਿਹਾ ਹੋ ਗਿਆ ਹਲਕਾ ਹਲਕਾ, ਠੀਕ ਹੈ, ਲਸਣ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਆ ਕੱਚੀ ਗਿਰੀ, ਇਹ ਵਾਲੀ ਮੂੰਗਫਲੀ ਦੀ ਕੱਚੀ ਗਿਰੀ ਪਾ ਦੇਣੀ, ਠੀਕ ਹੈ ਜੀ। ਕੱਚੀ ਗਿਰੀ ਨੂੰ ਵੀ ਆਪਾਂ ਇਦਾਂ ਹੀ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਇਹਦੇ ਨਾਲ ਹੀ। ਤੇ ਲੋ ਜੀ, ਆ ਦੇਖੋ ਕੁਝ ਰੋਸਟ ਹੋ ਗਈਆਂ ਨੇ ਨਾ ਆਪਣੀਆਂ ਗਿਰੀਆਂ ਵੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣਾ ਜੀਰਾ, ਜੀਰਾ ਵੀ ਪਾ ਲਾਂਗੇ। ਜੀਰੇ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਇਹਨੂੰ ਥੋੜਾ ਜਿਹਾ ਭੁੰਨ ਕੇ ਵਧੀਆ ਤਰੀਕੇ ਨਾਲ, ਸੁੱਕਾ ਹੀ ਭੁੰਨਣਾ ਬਿਲਕੁਲ ਇਹ ਸਾਰਾ ਕੁਝ। ਜਦ ਤੱਕ ਇਹ ਭੁੱਜ ਜਾਏਗਾ, ਫਿਰ ਆਪਾਂ ਜੋ ਜੋ ਪਾਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਮੈਂ ਪਾਉਂਦੀ ਪਈ ਹਾਂ, ਸੇਮ ਇਸੇ ਤਰ੍ਹਾਂ ਹੀ ਤੁਸੀਂ ਵੀਡੀਓ ਬਿਲਕੁਲ ਵੀ ਸਕਿਪ ਨਾ ਕਰਿਓ, ਇਸੇ ਤਰ੍ਹਾਂ ਦੀ ਚਟਣੀ ਬਣਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਕੋਈ ਚੀਜ਼ਾਂ ਵੀ ਸਕਿਪ ਹੋ ਜਾਣ, ਇਹ ਚਟਣੀ ਬਹੁਤ ਗੁਣਾਂ ਨਾਲ ਭਰਪੂਰ ਤੇ ਬਹੁਤ ਟੇਸਟੀ ਤੇ ਵਧੀਆ, ਸਾਡੇ ਸਰੀਰ ਲਈ ਫਾਇਦੇਮੰਦ ਹੈ। ਆ ਦੇਖੋ ਜੀ, ਹੁਣ ਆਪਣਾ ਜੀਰਾ ਭੁੱਜ ਗਿਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਸੁੱਕਾ ਧਨੀਆ। ਸੁੱਕਾ ਧਨੀਆ ਤੁਸੀਂ ਇੱਕ ਚਮਚ ਪਾ ਸਕਦੇ ਹੋ ਸਿਰਫ ਅੰਦਾਜ਼ੇ ਨਾਲ, ਠੀਕ ਹੈ। ਹੁਣ ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਭੁੰਨ ਲੈਣਾ, ਮੰਦੀ ਮੰਦੀ ਅੱਗ ਤੇ ਵੀ ਭੁੰਨ ਸਕਦੇ ਹੋ ਤੁਸੀਂ। ਆ ਦੇਖੋ, ਹੁਣ ਆਪਾਂ ਇੱਦਾਂ ਸਾਰੀਆਂ ਚੀਜ਼ਾਂ ਨੂੰ ਭੁੰਨਦੇ ਜਾਣਾ। ਤੇ ਲੋ ਗਾਇਜ਼, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ, ਜੇਕਰ ਤੁਹਾਡੇ ਕੋਲ ਲਾਲ ਮਿਰਚਾਂ, ਤੁਸੀਂ ਲਾਲ ਮਿਰਚਾਂ ਪਾ ਸਕਦੇ ਹੋ, ਨਹੀਂ ਹੈ ਤੇ ਤੁਸੀਂ ਹਰੀਆਂ ਮਿਰਚਾਂ ਪਾ ਸਕਦੇ ਹੋ, ਠੀਕ ਹੈ। ਵੈਸੇ ਹਰੀਆਂ ਮਿਰਚਾਂ ਨੁਕਸਾਨ ਨਹੀਂ ਦਿੰਦੀਆਂ, ਲਾਲ ਮਿਰਚ ਜਿਹੜੀ ਹੁੰਦੀ ਹੈ ਨਾ ਸਾਬਤ, ਉਹ ਨੁਕਸਾਨ ਦਿੰਦੀ ਹੈ। ਤੇ ਇਸ ਲਈ ਆਪਾਂ ਪਾਉਣ ਲੱਗੇ ਹਾਂ ਹਰੀ ਮਿਰਚ। ਆ ਲਓ ਜੀ, ਇਦਾਂ ਕੱਟ ਕੇ ਇਹਨੂੰ ਇਦਾਂ ਪਾ ਸਕਦੇ ਹੋ ਤੁਸੀਂ ਆਪਣੇ ਅੰਦਾਜ਼ੇ ਨਾਲ, ਜਿੰਨਾ ਕੁ ਤੁਸੀਂ ਖਾ ਸਕਦੇ ਹੋ ਤਿੱਖਾ, ਉਸ ਹਿਸਾਬ ਨਾਲ ਇੱਕ ਪਾਓ, ਦੋ ਮਿਰਚਾਂ ਪਾਓ, ਤਿੰਨ ਪਾਓ, ਠੀਕ ਹੈ ਜੀ। ਲਓ ਜੀ, ਹੁਣ ਸਾਡਾ ਇਹ ਵੀ ਭੁੱਜ ਗਿਆ, ਧਨੀਆ ਤੇ ਜੀਰਾ ਭੁੱਜ ਗਿਆ, ਠੀਕ ਹੈ। ਇਸੇ ਤਰ੍ਹਾਂ ਹੀ ਹੁਣ ਆਪਾਂ ਆਪਣੀਆਂ ਪਾ ਲੈਣੀਆਂ ਇਹਦੇ ਵਿੱਚ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਵੀ ਪਾ ਲੈਣੀਆਂ।
ਕਾਲੀਆਂ ਮਿਰਚਾਂ ਵੀ ਇੱਦਾਂ ਹੀ ਰੋਸਟ ਜਿਹੀਆਂ ਹੋ ਜਾਣਗੀਆਂ ਥੋੜ੍ਹੀਆਂ ਜਿਹੀਆਂ। ਫਿਰ ਉਸ ਤੋਂ ਬਾਅਦ ਆਪਾਂ ਪਾ ਲੈਣੇ ਇਹਦੇ ਵਿੱਚ ਖਸਖਸ ਤੇ ਮਗਜ। ਜੇਕਰ ਤੁਸੀਂ ਚਾਹੋ ਤੇ ਤਿਲ ਵੀ ਪਾ ਸਕਦੇ ਹੋ, ਸੌਂਫ ਵੀ ਪਾ ਸਕਦੇ ਹੋ, ਆਪਣੇ ਟੇਸਟ ਅਨੁਸਾਰ। ਤੁਸੀਂ ਜਵੈਣ ਖਾਂਦੇ ਹੋ ਤੇ ਜਵੈਣ ਵੀ ਪਾ ਸਕਦੇ ਹੋ। ਲਓ ਜੀ, ਇੱਦਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਲਓ ਜੀ, ਇਹ ਸਾਰਾ ਕੁਝ ਦੇਖੋ ਚਟਕ ਚਟਕ ਜਿਹਾ ਬੋਲਣ ਲੱਗ ਗਿਆ ਨਾ, ਸਾਰਾ ਕੁਝ ਚੰਗੀ ਤਰ੍ਹਾਂ ਸਾਡਾ ਭੁੱਜ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ, ਗੈਸ ਸਾਡਾ ਪਹਿਲਾਂ ਵੀ ਸਿਮ ਹੈ, ਸਿਮ ਤੇ ਹੀ ਭੁੰਨਣਾ ਇਹਨੂੰ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਕੱਢ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਆਪਣੀ ਕੜਾਹੀ ਦੇ ਵਿੱਚ ਹੀ ਪਾਵਾਂਗੇ ਆਪਣੇ ਕੜੀ ਪੱਤਾ। ਕੜੀ ਪੱਤਾ ਬਿਲਕੁਲ ਸੁੱਕਿਆ ਪਿਆ, ਸਾਫ਼ ਸੁਥਰਾ ਲੈਣਾ ਤੁਸੀਂ ਧੋ ਬਣਾ ਕੇ, ਠੀਕ ਹੈ। ਆਹ ਦੇਖੋ ਜੀ, ਹੁਣ ਆਪਾਂ ਆਪਣੇ ਮਰਜ਼ੀ ਅਨੁਸਾਰ ਤੁਸੀਂ ਕੜੀ ਪੱਤਾ ਲੈ ਲੈਣਾ, ਜਿੰਨੀ ਤੁਸੀਂ ਚਟਨੀ ਬਣਾਉਣਾ ਚਾਹੋ, 10 ਦਿਨ ਲਈ, 15 ਦਿਨ ਲਈ, ਜਿੰਨੀ ਤੁਸੀਂ ਖਾ ਸਕਦੇ ਹੋ, ਥੋੜ੍ਹੀ ਵੀ ਬਣਾ ਸਕਦੇ ਹੋ ਆਪਣੇ ਟੇਸਟ। ਇਸੇ ਤਰ੍ਹਾਂ ਹੀ ਆਣਾ ਆਪਾਂ ਆਪਣੇ ਕੜੀ ਪੱਤੇ ਨੂੰ ਵੀ ਭੁੰਨ ਲੈਣਾ। ਤੇ ਲਓ ਜੀ, ਆ ਦੇਖੋ ਚੰਗੀ ਤਰ੍ਹਾਂ ਸਾਡੇ ਹੋਣ ਲੱਗੇ ਨੇ ਨਾ ਰੋਸਟ। ਆ ਦੇਖੋ, ਹੁਣ ਸਾਡੇ ਪੱਤੇ ਵੀ ਬਹੁਤ ਅੱਛੀ ਤਰ੍ਹਾਂ ਬਰਾਊਨ ਬਰਾਊਨ ਜਿਹੇ ਹੋ ਗਏ ਨੇ ਬਿਲਕੁਲ। ਆ ਦੇਖੋ, ਕਰੜ ਕਰੜ ਦੀ ਆਵਾਜ਼ ਆਉਣ ਲੱਗ ਗਈ ਹੈ ਨਾ। ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਹੁਣ ਆਪਾਂ ਹੋਣ ਦਾਂਗੇ ਠੰਡੇ, ਠੀਕ ਹੈ। ਇਹਨਾਂ ਨੂੰ ਆਪਾਂ ਅਲੱਗ ਪਲੇਟ 'ਚ ਕੱਢ ਲਾਂਗੇ। ਭੁੱਜ ਗਏ ਸਾਡੇ ਪੱਤੇ ਵਾਲੇ ਵੀ, ਕੜੀ ਪੱਤੇ ਵੀ ਆਪਾਂ ਇੱਦਾਂ ਹੀ ਚੰਗੀ ਤਰ੍ਹਾਂ ਭੁੰਨ ਲੈਣੇ ਆ, ਠੀਕ ਹੈ ਜੀ। ਆ ਦੇਖੋ, ਬਹੁਤ ਅੱਛੀ ਤਰ੍ਹਾਂ ਸਾਡੇ ਭੁੱਜ ਗਏ, ਕੁਰਕੁਰ ਜੇ ਕੁਰਕੁਰੇ ਜੇ ਹੋ ਗਏ, ਮਤਲਬ ਜਿਨ੍ਹਾਂ ਦੀ ਕਰੜ ਕਰੜ ਦੀ ਆਵਾਜ਼ ਹੋ ਜਾਂਦੀ ਹੈ, ਕਿਉਂਕਿ ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਸੁਕਾਉਣਾ ਹੈ, ਠੀਕ ਹੈ ਜੀ। ਹੁਣ ਆਪਾਂ ਦੇਖੋ ਇਹ ਹੋ ਜਾਣਗੇ। ਹੁਣ ਆਪਾਂ ਇਹਨਾਂ ਨੂੰ ਅਲੱਗ ਪਲੇਟ ਤੋਂ ਨਾ, ਗੈਸ ਕਰ ਦਾਂਗੇ ਆਪਣਾ ਬੰਦ। ਹੁਣ ਆਪਾਂ ਇਹਨਾਂ ਨੂੰ ਇੱਦਾਂ ਹੀ ਆਪਣੀ ਆ ਦੇਖੋ ਕੱਢ ਲਾਂਗੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਲਈ ਰੱਖ ਦਾਂਗੇ ਕਿ ਠੰਡੇ ਹੋ ਜਾਣਗੇ। ਤੇ ਲਓ ਜੀ, ਆ ਦੇਖੋ ਜਿਵੇਂ ਆਪਣੇ ਠੰਡਾ ਹੋ ਗਿਆ, ਠੀਕ ਹੈ। ਆਪਾਂ ਇਹਦੇ ਵਿੱਚ ਹੁਣ ਆਪਾਂ ਜਾਰ ਵਿੱਚ ਪਾ ਲੈਣਾ। ਤੁਸੀਂ ਜਾਰ ਦੇ ਵਿੱਚ ਪਾ ਕੇ ਇਹੀ ਸਮਾਨ ਹੁਣ ਜਿਹੜਾ ਆਪਾਂ ਭੁੰਨਿਆ ਸੀਗਾ, ਇਹ ਵੀ ਸਾਰਾ ਆਪਾਂ ਜਾਰ ਵਿੱਚ ਪਾ ਲੈਣਾ। ਇਹਨੂੰ ਵੀ ਇੱਦਾਂ ਹੀ ਪਾ ਕੇ, ਠੀਕ ਹੈ ਜੀ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਟੇਸਟ ਅਨੁਸਾਰ ਨਮਕ ਪਾਣਾ ਤੁਸੀਂ, ਜਿੰਨਾ ਤੁਸੀਂ ਖਾਣਾ। ਔਰ ਨਮਕ ਯਾਦ ਰੱਖਿਓ ਕਿ ਆਪਾਂ ਜਿਹੜਾ ਹੁੰਦਾ ਨਾ ਸੈਂਦਾ ਨਮਕ, ਉਹ ਪਾਣਾ, ਦੂਜਾ ਨਮਕ ਨਹੀਂ ਪਾਣਾ। ਥੋੜ੍ਹਾ ਜਿਹਾ ਪਾਣਾ ਆਪਾਂ ਇਹਦੇ ਵਿੱਚ ਅਮਚੂਰ। ਅਮਚੂਰ ਜ਼ਰੂਰ ਪਾਣਾ, ਇਹਦੇ ਨਾਲ ਵੀ ਵਧੀਆ ਟੇਸਟ ਆਊਗਾ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ।
ਤੇ ਲਓ ਜੀ, ਆਹ ਦੇਖੋ, ਪਿਸ ਗਈ ਨਾ ਸਾਡੀ ਬਿਲਕੁਲ ਚਟਣੀ, ਪਿਸ ਕੇ ਹੋ ਗਈ ਤਿਆਰ। ਆ ਦੇਖੋ, ਹੁਣ ਆਪਾਂ ਇਹਨੂੰ ਆਪਣੇ ਇਹਦੇ 'ਚ ਕੱਢ ਲਾਂਗੇ। ਇਹ ਥੋੜੀ ਜਿਹੀ ਨਰਮਾਈ ਹੋਏਗੀ ਨਾ ਤੇ ਬਾਅਦ 'ਚ ਬਿਲਕੁਲ ਸੁੱਕ ਜਾਏਗੀ ਇੱਕਦਮ, ਠੀਕ ਹੈ ਜੀ। ਆ ਦੇਖੋ, ਐਦਾਂ ਕਰਕੇ ਇਹ ਨਰਮਾਈ ਤਾਂ ਫੜਦੀ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਮੂੰਗਫਲੀ ਦੇ ਵਿੱਚ ਤੇਲ ਹੁੰਦਾ। ਇਹ ਇੱਕਦਮ ਸੁੱਕ ਕੇ ਹੋ ਜਾਏਗੀ ਤਿਆਰ। ਆਹ ਵਾਲੀ ਚਟਣੀ ਤੁਸੀਂ ਬਣਾਇਓ, ਸਭ ਤੋਂ ਤਾਕਤਵਰ ਤੇ ਗੁਣਾਂ ਨਾਲ ਭਰਪੂਰ ਇਹ ਵਾਲੀ ਚਟਣੀ ਬਹੁਤ ਟੇਸਟੀ ਤੇ ਵਧੀਆ ਬਣਦੀ ਹੈ। ਤੁਸੀਂ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ। ਇਸ ਚਟਨੀ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਆਪਣੀ ਰੋਟੀ ਨਾਲ, ਪਰੌਂਠੀ ਨਾਲ, ਦੇਸੀ ਘਿਓ ਪਾ ਕੇ ਨੋਰਮਲ ਜਿਵੇਂ ਆਪਾਂ ਲੱਸੀ ਨਾਲ ਖਾਂਦੇ ਆ ਨਾ, ਤੇ ਉਸ ਤਰ੍ਹਾਂ ਖਾ ਸਕਦੇ ਹੋ। ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਆਹ ਦੇਖੋ, ਚਟਨੀ ਬਿਲਕੁਲ ਸਾਡੀ ਹੋ ਗਈ ਤਿਆਰ, ਬਹੁਤ ਟੇਸਟੀ ਲੱਗਦੀ ਹੈ। ਨਮਕ ਵੀ ਆਪਣੇ ਟੇਸਟ ਅਨੁਸਾਰ, ਹਰ ਚੀਜ਼ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ।